ਸੀ। 1975 ਚ ਤਾਂ ਹੋਣਗੇ, ਪਰ 1925 ਚ ਕੋਈ ਵੀ ਨਹੀਂ ਸੀ। ਪਰ ਉਦੋਂ ਵੀ ਗੁਰੂ ਤੇਗ ਬਹਾਦਰ ਸਾਹਿਬ ਦੇ ਸੋਹਿਲੇ ਗਾਏ ਜਾ ਰਹੇ ਸੀ। ਆਉਣ ਵਾਲੇ 50 ਸਾਲਾਂ ਬਾਅਦ, ਆਉਣ ਵਾਲੇ 2075 ਵਿੱਚ ਅਸੀਂ ਨਹੀਂ ਹੋਵਾਂਗੇ ਤੇ ਗੁਰੂ ਤੇਗ ਬਹਾਦਰ ਸਾਹਿਬ ਹੋਣਗੇ ਕਿ ਨਹੀਂ? ਬੋਲੋ। ਗੁਰੂ ਤੇਗ ਬਹਾਦਰ ਸਾਹਿਬ ਦੀ ਜੈ ਜੈਕਾਰ ਹੋਏਗੀ ਕਿ ਨਹੀਂ? ਗੁਰੂ ਤੇਗ ਬਹਾਦਰ ਸਾਹਿਬ ਦੇ ਗੁਣ ਗਾਏ ਜਾਣਗੇ ਕਿ ਨਹੀਂ? ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ ਤੇ ਨਮਸਕਾਰ ਹੋਏਗੀ ਕਿ ਨਹੀਂ? ਕਾਰਨ ਕਿਉਂਕਿ ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰੂ ਗੋਬਿੰਦ, ਕਹੋ ਨਾਨਕ ਜਗਤ ਮੈਂ ਕਿਨ ਜਪਿਓ ਗੁਰਮੰਤ। ਚੇਤੇ ਰੱਖਿਓ, ਜਿਹੜਾ ਰੱਬ ਦਾ ਨਾਮ ਲਏਗਾ ਉਹ ਰੱਬ ਜਿੱਡਾ ਹੀ ਵੱਡਾ ਹੋ ਜਾਂਦਾ ਜੀ। ਹੁਣ ਮਰਜ਼ੀ ਤੁਹਾਡੀ ਤੇ ਮੇਰੀ ਹੈ, ਕਿਸੇ ਦੀ ਮਰਜ਼ੀ ਨਹੀਂ ਚੱਲਣੀ, ਸਾਡੀ ਆਪਣੀ ਮਰਜ਼ੀ ਹੈ। ਤੇ ਮੈਂ ਬੇਨਤੀ ਕਰਾਂ, ਘੱਟੋ ਘੱਟ ਆਪਣੇ ਧਰਮ ਪ੍ਰਤੀ ਇਮਾਨਦਾਰ ਹੋਈਏ। ਇਮਾਨਦਾਰੀ ਦਾ ਦਿਹਾੜਾ ਜੇ ਹਿੰਦੂਆਂ ਦੀ ਇਮਾਨਦਾਰੀ ਦਾ ਧਰਮ ਪ੍ਰਤੀ। ਜੇ ਉਹ ਆਪਣੇ ਧਰਮ ਪ੍ਰਤੀ ਬੇਈਮਾਨੀ ਕਰ ਜਾਂਦੇ, ਬੇਈਮਾਨੀ, ਹਿੰਦੂ ਨੂੰ ਆਪਣਾ ਜਨੇਊ, ਆਪਣੀ ਬੋਦੀ, ਆਪਣੀ ਟੋਪੀ, ਆਪਣਾ ਮੰਦਰ, ਆਪਣੀ ਘੰਟੀ, ਆਪਣੇ ਮੰਦਰ 'ਚ ਜਗਦਾ ਦੀਵਾ ਨਾ ਚੰਗਾ ਲੱਗਦਾ ਹੁੰਦਾ ਤੇ ਉਹ ਬੇਨਤੀ ਕਿਉਂ ਕਰਦੇ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚ? ਮਿਟਦਾ ਸੀ ਤੇ ਮਿਟ ਜਾਂਦਾ ਨਾ, ਪਰ ਉਹਨਾਂ ਦੀ ਇਮਾਨਦਾਰੀ ਸੀ, ਉਹ ਨਹੀਂ ਸੀ ਚਾਹੁੰਦੇ ਕਿ ਇਹ ਧਰਮ ਸੰਸਾਰ ਤੋਂ ਮਿਟੇ। ਉਹ ਬੇਨਤੀ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚ ਆ ਗਏ। ਕਿਸੇ ਨੂੰ ਨਹੀਂ ਮੈਂ ਕਹਿੰਦਾ, ਮੈਂ ਫੇਰ ਬੇਨਤੀ ਕਰਾਂ, ਉਹ ਮੇਰੀ ਕੌਰ ਭੈਣੇ, ਉਹ ਮੇਰਿਆ ਸਿੰਘ ਭਰਾਵਾ, ਤੂੰ ਕਿਉਂ ਆਪਣੇ ਕੇਸਾਂ ਨੂੰ ਕਤਲ ਕਰਾਈ ਜਾਂਦਾ? ਤੈਨੂੰ ਗੁਰੂ ਤੇਗ ਬਹਾਦਰ ਸਾਹਿਬ ਜਿਹੜੇ ਧਰਮ ਦੇ ਰਾਖੇ ਬਣੇ, ਇਹਨਾਂ ਦੇ ਚਰਨਾਂ 'ਚ ਬੇਨਤੀ ਕਰ, ਉਹ ਹਿੰਦੂਆਂ ਦੇ ਧਰਮ ਨੂੰ ਬਚਾਉਣ ਵਾਲੇ ਦਾਤਾ, ਮੈਂ ਆਪਣਾ ਧਰਮ ਹੀ ਨਹੀਂ ਬਚਾ ਸਕਿਆ, ਮੇਰੇ ਤੇ ਕਿਰਪਾ ਕਰ। ਆਪਣੇ ਆਪਣੇ ਮੁੱਖ, ਆਪਣੇ ਆਪਣੇ ਬੱਚਿਆਂ ਨੂੰ ਵੇਖ ਕੇ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰੀਏ, ਸਾਡੇ ਨਿਆਣੇ ਕੇਸ ਕਤਲ ਕਰਾਈ ਜਾਂਦੇ ਐ, ਸਾਡੇ ਨਿਆਣਿਆਂ ਦੇ ਮੁੱਖਾਂ ਦੇ ਉੱਤੇ ਦਾੜੇ ਹੈ ਨਹੀਂ, ਸਿਰਾਂ ਦੇ ਉੱਤੇ ਕੇਸ ਹੈ ਨਹੀਂ। ਜਿਨ੍ਹਾਂ ਦੇ ਨਾਮ ਨਾਲ ਕੁਮਾਰ ਸ਼ਰਮਾ ਲੱਗਦਾ, ਉਹਨਾਂ ਨੂੰ ਕਿਉਂ ਕਹੀਏ ਜੀ ਉਹਨਾਂ ਦਾ ਧਰਮ ਇਜਾਜ਼ਤ ਦਿੰਦਾ ਉਹਨਾਂ ਨੂੰ, ਉਹ ਜੋ ਮਰਜ਼ੀ ਕਰਨ। ਜਿਨ੍ਹਾਂ ਦੇ ਨਾਮ ਨਾਲ ਖਾਨ ਲੱਗਦਾ, ਕਿਉਂ ਕਹੀਏ ਜੀ ਉਹਨਾਂ ਨੂੰ, ਉਹਨਾਂ ਦਾ ਧਰਮ ਇਜਾਜ਼ਤ ਦਿੰਦਾ, ਉਹ ਤੇ ਸੁੰਨਤਾਂ ਵੀ ਕਰਦੇ ਐ। ਪਰ ਜਿਨ੍ਹਾਂ ਦੇ ਨਾਮ ਨਾਲ ਸਿੰਘ ਤੇ ਕੌਰ ਲੱਗਦਾ, ਉਹ ਮੇਰਿਆ ਵੀਰਾ ਤੇ ਭੈਣਾ, ਤੈਨੂੰ ਗੁਰੂ ਗੋਬਿੰਦ ਸਿੰਘ ਇਜਾਜ਼ਤ ਨਹੀਂ ਜੇ ਦਿੰਦਾ। ਜੇ ਤੂੰ ਗੁਰੂ ਦਾ ਪਿਆਰ ਲੈਣਾ, ਫਿਰ ਕੀ ਕਰਨਾ ਪਏਗਾ? ਸਾਬਤ ਸੂਰਤ ਦਸਤਾਰ ਸਿਰਾ। ਫਿਰ ਇਸ ਬਚਨ ਨੂੰ, ਇਸ ਕੌਲ ਨੂੰ ਪਾਲਣਾ ਪਏਗਾ ਖਾਲਸਾ ਜੀ, ਜੇ ਗੁਰੂ ਦਾ ਪਿਆਰ ਲੈਣਾ ਜੀ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਆਪਾਂ ਮਨਾ ਰਹੇ ਹਾਂ। ਕੱਲਾ ਕਹਿ ਕੇ ਸੁਣ ਕੇ ਨਾ ਮਨਾਈਏ, ਆਪਣੇ ਘਰਾਂ ਵਿੱਚ ਜੇ ਕੁਝ ਹੋਰ ਨਹੀਂ ਕਰ ਸਕਦੇ ਤੇ ਘੱਟੋ ਘੱਟ ਨੌਵੇਂ ਮਹੱਲੇ ਦੇ ਸ਼ਲੋਕ ਇਹਨਾਂ ਦਾ ਆਉਂਦੀ 25 ਨਵੰਬਰ ਤੱਕ ਆਪ ਪਾਠ ਕਰੋ ਤੇ ਆਪਣੇ ਬੱਚਿਆਂ ਨੂੰ ਸੁਣਾਓ, ਉਹਨਾਂ ਨੂੰ ਕਹੋ ਸਾਡੇ ਨਾਲ ਨਾਲ ਪੜੋ। ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨਾ, ਕਹੋ ਨਾਨਕ ਹਰ ਭਜ ਮਨਾ, ਜਿਹ ਵਿਦ ਜਲ ਕੋ ਮੀਨਾ। ਆਪ ਪੜੋ ਤੇ ਬੱਚਿਆਂ ਨੂੰ ਸਿਖਾਓ। ਉਹ ਗੁਰੂ ਦਿਆ ਸਿੱਖਾ, ਪਹਿਲੇ ਸ਼ਲੋਕ ਵਿੱਚ ਹੀ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਤੇਰਾ ਰੱਬ ਦੇ ਨਾਮ ਨਾਲ ਇਦਾਂ ਦਾ ਪਿਆਰ ਹੋਣਾ ਚਾਹੀਦਾ ਜਿਵੇਂ ਮੱਛੀ ਦਾ ਪਾਣੀ ਦੇ ਨਾਲ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੈ ਸ੍ਰੀ ਕੀ ਵਾਰ ਦੀ ਇੱਕ ਪੌੜੀ ਦੇ ਵਿੱਚ ਬਚਨ ਕਰਦੇ ਆ। ਮਹਾਰਾਜ ਕਹਿੰਦੇ, ਜਿਉ ਮਛਲੀ ਬਿਨ ਪਾਣੀਐ ਕਿਉ ਜੀਵਨ ਪਾਵੈ, ਬੂੰਦ ਬਿਹੂਣਾ ਚਾਤ੍ਰਿਕੋ ਕਿਉ ਕਰ ਤ੍ਰਿਪਤਾਵੈ, ਨਾਦ ਵਾਹਿਗੁਰੂ ਆਖੇ ਬਿਨਾ ਨਾ ਰਹਿ ਸਕੀਏ। ਸਾਡਾ ਇਹ ਖੁਰਾਕ ਬਣ ਜਾਏ। ਜਿਸ ਦਿਨ ਇਹ ਖੁਰਾਕ ਬਣ ਗਈ ਨਾ, ਇੱਕ ਇੱਕ ਦਿਹਾੜਾ ਮਨਾਇਆ ਸਾਡਾ ਸਫਲਾ ਹੋ ਜਾਏਗਾ। ਅਸੀਂ ਚਾਹੁੰਦੇ ਆ ਸ਼ਤਾਬਦੀ ਖਾਲਸਾ ਜੀ, ਸ਼ਤਾਬਦੀ ਬਹੁਤ ਵੱਡਾ ਦਿਵਸ ਹੁੰਦਾ। ਸ਼ਤਾਬਦੀ ਤ੍ਰੈ ਅਰਧ ਸ਼ਤਾਬਦੀ ਹੈ। ਤ੍ਰੈ ਅਰਧ ਭਾਵ 350 ਸਾਲਾ, 300 ਤੇ ਅੱਧ, ਤ੍ਰੈ ਅਰਧ ਸ਼ਤਾਬਦੀ ਅਸੀਂ ਮਨਾ ਰਹੇ ਹਾਂ। ਇਹ ਸ਼ਤਾਬਦੀ ਯਾਦਗਾਰੀ ਕਿਵੇਂ ਬਣੇਗੀ? ਦੂਜਿਆਂ ਲਈ ਬਣੇ ਨਾ ਬਣੇ, ਆਪ ਗੁਰੂ ਤੇਗ ਬਹਾਦਰ ਸਾਹਿਬ ਨਾਲ ਵਾਅਦਾ ਕਰੋ। ਗੁਰੂ ਤੇਗ ਬਹਾਦਰ ਸਾਹਿਬ, ਤੁਹਾਡੇ ਚਰਨਾਂ ਨਾਲ ਵਾਅਦਾ, ਮੇਰੇ 'ਚ ਔਗਣ ਹੈ, ਮੈਂ ਆਪਣੇ ਮਾਂ-ਬਾਪ ਨੂੰ ਮਾੜਾ ਬੋਲਦਾ, ਤੇਰੀ ਸ਼ਤਾਬਦੀ ਤੇ ਤੈਨੂੰ ਇੱਕ ਬਚਨ ਭੇਟਾ ਕਰ ਰਿਹਾ, ਅੱਜ ਤੋਂ ਬਾਅਦ ਮੈਂ ਆਪਣੀ ਜ਼ਬਾਨੋਂ ਮਾੜਾ ਨਹੀਂ ਜੇ ਬੋਲਾਂਗਾ। ਮਹਾਰਾਜ ਨੂੰ ਇੱਕ ਬਚਨ ਭੇਟਾ ਕਰੋ ਖਾਲਸਾ ਜੀ। 10 ਦਾ ਕਰਨਾ ਹੁੰਨਾ, ਜਿੰਨੇ ਕੁ ਤੁਸੀਂ ਮੱਥਾ ਟੇਕੇ ਇਹਨਾਂ ਨਾਲ ਤੇ ਮੇਰੇ ਵੀ ਨਹੀਂ ਪੂਰੇ ਹੁੰਦੇ। ਇਹ ਤੇ ਪ੍ਰਬੰਧ ਦਾ ਹਿੱਸਾ ਹੈ, ਤੇ ਪ੍ਰਬੰਧ 'ਚ ਹੀ ਖਰਚ ਹੋ ਜਾਣਗੇ। ਅਸੀਂ ਕਹੀਏ ਵੀ ਅਸੀਂ ਮਹਾਰਾਜ ਸੱਚੇ ਪਾਤਸ਼ਾਹ ਨੂੰ ਕੁਝ ਦੇ ਚੱਲੇ ਹਾਂ, ਦਿੱਤਾ ਕੀ? ਰੁਪਈਏ 20 ਟੇਕ ਕੇ 60 ਦਾ ਲੰਗਰ ਛਕ ਕੇ ਗੁਰੂ ਘਰ ਨੂੰ ਤੇ 40 ਦਾ ਘਾਟਾ ਪਾ ਚੱਲੇ ਹਾਂ ਸਗੋਂ। ਅਸੀਂ ਮਹਾਰਾਜ ਨੂੰ ਕੀ ਦੇ ਸਕਦੇ ਹਾਂ ਭਾਈ? ਹਿਸਾਬ ਲਾ ਕੇ ਵੇਖੀਏ, ਜੇ ਦੇਣਾ ਤੇ ਆਪਣਾ ਸਿਰ ਦਈਏ। ਗੁਰਬਾਣੀ ਦੇ ਵਿੱਚੋਂ 1430 ਅੰਗਾਂ ਵਿੱਚੋਂ 5874 ਸ਼ਬਦਾਂ ਵਿੱਚੋਂ ਇੱਕ ਪੰਕਤੀ ਕੱਢ ਕੇ ਵਿਖਾਓ ਜਿੱਥੇ ਗੁਰੂ ਨੇ ਆਖਿਆ ਹੋਵੇ ਮੈਨੂੰ ਮਾਇਆ ਚਾਹੀਦੀ ਹੈ। ਕਿਤੇ ਕਿਹਾ? ਜਿਹੜੇ ਬਾਣੀ ਪੜ੍ਹਨ ਵਾਲੇ ਉਹਨਾਂ ਨੂੰ ਪਤਾ ਹੋਵੇ, ਕਿਤੇ ਮੰਗੀ ਮਾਇਆ ਗੁਰੂ ਨੇ? ਨਹੀਂ ਮੰਗੀ। ਤੇ ਮੈਂ ਇਦਾਂ ਦੇ ਕਈ ਸ਼ਬਦ ਤੁਹਾਡੀ ਨਜ਼ਰ ਕਰ ਸਕਦਾ ਜਿੱਥੇ ਗੁਰੂ ਨੇ ਆਖਿਆ ਉਹ ਸਿੱਖਾ ਆ ਗਿਆ, ਆਪਣਾ ਸਿਰ ਦੇ ਕੇ ਜਾ, ਹੁਣ ਮੈਨੂੰ ਆਪਣਾ ਮਨ ਦੇ ਕੇ ਜਾ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਕਹਿੰਦੇ, ਮਨ ਵੇਚੈ ਸਤਿਗੁਰ ਕੈ ਪਾਸ। ਪੜੋ, ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਮਹਾਰਾਜ ਨੇ ਆਖਿਆ ਤੂੰ ਆਪਣੇ ਪੈਸੇ ਦੇ ਤੇ ਤੇਰਾ ਕੰਮ ਸਵਾਰ ਦਿਆਂਗਾ। ਇਹ ਤਾਂ ਸਾਨੂੰ ਪੈਸੇ ਦੇਣੇ ਸੌਖੇ ਲੱਗਦੇ ਜੇ, ਵੱਖਰੀ ਗੱਲ ਹੈ, ਪਰ ਗੁਰੂ ਨੇ ਮੰਗਿਆ ਤੇ ਸਿੱਖਾ ਆਪਣਾ ਮਨ ਦੇ ਦੇ। ਅਬ ਹਮ ਚਲੀ ਠਾਕੁਰ ਪੈ ਹਾਰ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਢਾਰ। ਮੈਂ ਤੇ ਆਪਣਾ ਸਭ ਕੁਝ ਹੀ ਗੁਰੂ ਦੇ ਚਰਨਾਂ 'ਚ ਰੱਖ ਦਿੱਤਾ। ਮਾਇਆ ਦੀ ਕੀ ਗੱਲ ਹੈ? ਤੁਹਾਡੇ ਕੋਲੇ 1000 ਤੇ ਤੁਸੀਂ ਆਖਣਾ ਮੈਂ 10ਵਾਂ ਹਿੱਸਾ 100 ਦਿੱਤਾ, ਤੇ ਮੇਰੇ ਕੋਲੇ 10,000 ਤੇ ਮੈਂ 1000 ਦੇਤਾ। ਕੋਈ ਹੋਰ ਆ ਉਹਦੇ ਕੋਲੇ ਲੱਖ ਤੇ ਉਹਨੇ 10,000 ਦੇਤਾ, ਤੇ ਆਪਾਂ ਪਰਸੈਂਟੇਜ ਦੇ ਹਿਸਾਬ ਨਾਲ ਚੱਲੀਏ, 100 ਵਾਲੇ ਨੇ ਵੀ ਘੱਟ ਨਹੀਂ ਦਿੱਤਾ, 1000 ਵਾਲੇ ਨੇ ਵੀ ਤੇ ਲੱਖ ਵਾਲੇ ਨੇ ਵੀ ਘੱਟ ਨਹੀਂ ਜੇ ਦੇਣਾ, ਦਸਵਾਂ ਤੇ ਦਸਵਾਂ ਹਿੱਸਾ ਬਣੇਗਾ ਨਾ। ਪਰ ਉਹ ਵੱਖਰੀ ਗੱਲ ਜੇ, ਅਸੀਂ ਇਸ ਨਜ਼ਰ ਨਾਲ ਵੇਖਦੇ ਹਾਂ, ਜਿਹਨੇ 10,000 ਦਿੱਤਾ ਉਹਨੂੰ ਸਰੋਪੇ ਨਾਲ ਲੋਈ ਵੀ ਦਿੱਤੀ ਜਾਣੀ ਹੈ, ਜਿਹਨੇ 100 ਚੋਂ 10 ਦਿੱਤੇ ਉਹਨੂੰ ਅਸੀਂ ਉਹਦਾ ਨਾਮ ਵੀ ਨਹੀਂ ਲੈਣਾ। ਪਿਆਰੇ ਖਾਲਸਾ ਜੀ, ਜੇ ਦੇਣਾ ਤੇ ਗੁਰੂ ਨੂੰ ਕੁਝ ਦਿਓ। ਗੁਰੂ ਕੀ ਮੰਗਦਾ ਤੁਹਾਡੇ ਤੋਂ? ਨਹੀਂ ਹੈਗੀ ਮਾਇਆ ਤੇ ਨਾ ਦਿਓ, ਕੀ ਗੱਲ ਹੈ? ਮਾਇਆ ਵਧੇਰੀ ਤੇ ਮੈਂ ਖੁਸ਼, ਹੋਰ ਨਹੀਂ ਗੁਰੂ ਕਿਸ ਤਰ੍ਹਾਂ ਖੁਸ਼ ਹੋਏਗਾ? ਚਲੋ ਦੂਜੀ ਗੱਲ, ਮੈਂ ਮੰਜੀ ਸਾਹਿਬ ਤੋਂ ਵੀ ਬੇਨਤੀ ਕੀਤੀ ਸੀ, ਤੇਰੇ ਮੇਰੇ ਵਰਗਾ ਦੇ ਕੇ 10,000 ਰੁਪਈਆ ਆਖੇ ਵੀ ਮੈਂ ਬਹੁਤੀ ਮਾਇਆ ਦੇ ਦਿੱਤੀ, ਉਹ ਤੂੰ ਬਾਬੇ ਦੀਪ ਸਿੰਘ ਦੀ ਕੀ ਰੀਸ ਕਰੇਗਾ? ਤੂੰ 10,000 ਦੇ ਕੇ ਹੀ ਵੱਡਾ ਹੋਇਆ ਫਿਰਦਾ। ਇੱਥੇ ਬਾਬਾ ਦੀਪ ਸਿੰਘ ਨੇ ਮਾਇਆ ਨਹੀਂ, ਆਪਣਾ ਸਿਰ ਹੀ ਭੇਟਾ ਕੀਤਾ ਹੋਇਆ। ਕਰ ਸਕਦੇ ਹਾਂ ਆਪਾਂ ਸਿਰ ਭੇਟਾ ਜੀ? ਬੋਲੋ ਹਾਂ। ਨਹੀਂ ਹੋਣਾ ਨਾ। ਤੇ ਅਸੀਂ ਮਾਇਆ ਦੇਖ ਕੇ ਆਖੀਏ ਅਸੀਂ ਵੱਡੇ ਹਾਂ। ਭਾਵੇਂ ਸਾਰੀ ਜ਼ਮੀਨ ਜਾਇਦਾਦ ਗੁਰੂ ਦੇ ਚਰਨਾਂ 'ਚ ਲਾ ਦੇ, ਫੇਰ ਵੀ ਭਾਈ ਮਨੀ ਸਿੰਘ ਸਾਹਿਬ ਤੁਹਾਡਾ ਮੁਕਾਬਲਾ ਨਹੀਂ ਜੇ ਕੀਤਾ ਜਾ ਸਕਦਾ। ਉਹ ਮੈਂ ਤੇ ਕਰੋੜ ਦਿੱਤਾ ਤੇ ਤੁਸੀਂ ਆਪਣਾ ਬੰਦ ਬੰਦ ਕਟਾ ਕੇ ਗੁਰੂ ਰਾਮਦਾਸ ਦੇ ਚਰਨਾਂ 'ਚ ਭੇਟਾ ਕਰ ਦਿੱਤਾ। ਕੌਣ ਵੱਡਾ? ਕੌਣ ਵੱਡਾ ਹੋਇਆ? ਭਾਈ ਮਨੀ ਸਿੰਘ ਕੇ 5 ਕਰੋੜ ਦੇਣ ਵਾਲਾ? ਬੋਲੋ। ਭਾਈ ਮਨੀ ਸਿੰਘ ਵੱਡਾ ਹੋਏਗਾ ਜੀ। ਕਿਤੇ ਆਪਣੀ ਉਂਗਲ ਦਾ ਡੱਕਰਾ ਵਢਾ ਕੇ ਤੇ ਵੇਖੋ, ਪਤਾ ਲੱਗੇ, ਪਤਾ ਲੱਗੇ। ਸਾਡਾ ਤੇ ਸੁਭਾਅ ਇਦਾਂ ਦਾ, ਜੇ ਕਿਸੇ ਨੇ ਵਢਾ ਵੀ ਦਿੱਤੀ ਇਸੇ ਉਂਗਲ ਨਾਲ ਗੱਲ ਕਰਨੀ ਤਾਂ ਕਿ ਕੋਈ ਪੁੱਛੇ ਆਹ ਡੱਕਰਾ ਕਿੱਧਰ ਗਿਆ, ਅਸੀਂ ਦੱਸੀਏ ਵੀ ਇਹ ਤੇ ਗੁਰੂ ਨੂੰ ਭੇਟਾ ਕਰ ਦਿੱਤਾ ਜੀ। ਕਿਉਂਕਿ ਸਾਡਾ ਸੁਭਾਅ ਇਦਾਂ ਦਾ ਨਾ, ਸਾਨੂੰ ਕੋਈ ਪੁੱਛੇ ਅੱਜ ਅੱਖਾਂ ਜੀਆਂ ਲਾਲ, ਸੁੱਤੇ ਨਹੀਂ? ਉਹ ਜੀ ਮੈਂ ਤੜਕੇ 2:30 ਵਜੇ ਉੱਠਿਆ ਸਾਂ, ਫਿਰ ਨਿਤਨੇਮ ਕਰੀਦਾ ਨਾ। ਸਾਡਾ ਸੁਭਾਅ ਦੱਸਣਾ, ਸਾਡਾ ਚਿੱਤ ਹੀ ਨਹੀਂ ਭਰਦਾ ਉਦੋਂ ਤੱਕ। ਪਰ ਗੁਰੂ ਉਹਨਾਂ ਤੇ ਕਿਰਪਾ ਕਰਦਾ ਜਿਹੜੇ ਗੁਰੂ ਨੂੰ ਆਪਣਾ ਆਪ ਦੇ ਦਿੰਦੇ, ਆਪਣਾ ਆਪ ਕੁਰਬਾਨ ਕਰ ਦਿੰਦੇ। ਉਹ ਦਿੱਤਾ ਕਿਸਨੇ? ਭਾਈ ਸਤੀ ਦਾਸ, ਜਿਨ੍ਹਾਂ ਦੇ ਚਰਨਾਂ 'ਚ ਆਪਾਂ ਜੁੜ ਮਿਲ ਕਰਕੇ ਬੈਠੇ ਹਾਂ। ਭਾਈ ਮਤੀ ਦਾਸ, ਭਾਈ ਦਇਆਲਾ ਜੀ, ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚ ਆਪਣਾ ਆਪ ਭੇਟਾ ਕਰ ਗਏ। ਇਸ ਤੋਂ ਵੱਡੀ ਕਲਾ, ਇਸ ਤੋਂ ਵੱਡੀ ਕਿਰਪਾ, ਇਸ ਤੋਂ ਵੱਡੀ ਮਹਿਰਾਮਤ ਕੀ ਹੋ ਸਕਦੀ ਹੈ ਹੋਰ? ਖਾਲਸਾ ਜੀ, ਗੁਰੂ ਨੂੰ ਦੇਣਾ ਤੇ ਗੁਰੂ ਨੂੰ ਇੱਕ ਬਚਨ ਦਿਓ। ਬਚਨ, ਬਚਨ ਕੀ ਦੇਣਾ? ਬਚਨ ਇਹ ਦੇਣਾ ਵੀ ਸੱਚੇ ਪਾਤਸ਼ਾਹ ਮੈਂ ਗਾਲਾਂ ਬੜੀਆਂ ਕੱਢਦਾ, ਤੇਰੀ 350 ਸਾਲਾ ਸ਼ਤਾਬਦੀ ਤੇ ਤੇਰੇ ਨਾਲ ਵਾਅਦਾ ਕਰਦਾ, ਅੱਜ ਤੋਂ ਬਾਅਦ ਗਾਲਾਂ ਨਹੀਂ ਜੇ ਮੈਂ ਕੱਢਿਆ ਕਰਾਂਗਾ। ਦੇ ਕੇ ਦੇਖੋ ਵਾਅਦਾ, ਕਰੋ ਗੁਰੂ ਨਾਲ ਵਾਅਦਾ। ਤੁਹਾਡੇ 10 ਰੁਪਏ ਤੇ ਹੋ ਸਕਦਾ ਨਾ ਗਿਣੇ ਜਾਣ, ਪਰ ਜੇ ਤੁਸੀਂ ਗੁਰੂ ਨੂੰ ਬਚਨ ਦਿੱਤਾ ਤੇ ਗੁਰੂ ਮੋੜ ਕੇ ਤੁਹਾਨੂੰ ਇੱਕ ਬਚਨ ਦੇਵੇਗਾ, ਸਿੱਖਾ ਤੂੰ ਮੇਰੇ ਨਾਲ ਵਾਅਦਾ ਕੀਤਾ, ਮੈਂ ਤੇਰੇ ਨਾਲ ਵਾਅਦਾ ਕਰਦਾ, ਜੇ ਤੂੰ ਮੇਰੇ ਨਾਲ ਕੀਤਾ ਵਾਅਦਾ ਨਿਭਾਏਗਾ, ਚੇਤੇ ਰੱਖੀ ਸਾਰਾ ਸੰਸਾਰ ਇੱਕ ਪਾਸੇ ਹੋ ਜਾਏ ਤੇ ਮੈਂ ਤੇਰੀ ਕਦੇ ਪਿੱਠ ਨਹੀਂ ਜੇ ਲੱਗਣ ਦਿਆਂਗਾ। ਇਹ ਮੈਂ ਨਹੀਂ ਕਹਿ ਰਿਹਾ, ਮੇਰੀ ਤੇ ਜ਼ੁਬਾਨ ਹੀ ਕੰਮ ਕਰ ਰਹੀ ਹੈ। ਗੁਰੂ ਸਾਹਿਬ ਪਹਿਲਾਂ ਹੀ ਕਹਿ ਗਏ ਬਾਣੀ ਵਿੱਚ, ਮਹਾਰਾਜ ਕਹਿੰਦੇ ਜਾਮ ਗੁਰੂ ਹੋਏ ਵੱਲ ਤਨੇ ਕਿਆ ਗਰਭ ਦੀਜੈ, ਜਾਮ ਗੁਰੂ ਹੋਏ ਵੱਲ ਲੱਖ ਬਾਹੇ ਕਿਆ ਕੀਜੈ। ਜਾਂ ਗੁਰੂ ਅਰਜਨ ਦੇਵ ਸਾਹਿਬ ਕਹਿੰਦੇ ਆ ਨਾ ਜੀ, ਮਹਾਰਾਜ ਕਹਿੰਦੇ ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਸ਼ੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ। ਭੇਟਾ ਕਰ ਦਈਏ। ਇਹ 350 ਸਾਲਾ ਸ਼ਤਾਬਦੀ ਸਾਡੀ ਜ਼ਿੰਦਗੀ ਵਾਸਤੇ ਯਾਦਗਾਰ ਰਹਿ ਜੇ। ਸਾਨੂੰ ਪਤਾ ਲੱਗੇ ਮੈਂ ਆਪਣਾ ਇੱਕ ਐਬ ਗੁਰੂ ਕੋਲੇ ਛੱਡ ਕੇ ਆਇਆ ਸੀ। ਜੇ ਕੋਈ ਆਖੇ ਵੀ ਗੁਰੂ ਨੂੰ ਐਬ ਭੇਟਾ ਕਰਨੇ, ਚੇਤੇ ਰੱਖਿਓ ਖਾਲਸਾ ਜੀ, ਸਾਧਾਂ ਨੂੰ ਤੇ ਸੋਫਿਆਂ ਤੇ ਬਿਠਾ ਕੇ ਸਾਰੇ ਹੀ ਦੁੱਧ ਪਿਆਉਂਦੇ ਆ, ਪਰ ਚੋਰਾਂ ਦੀ ਖਾਤਰਦਾਰੀ ਕੋਈ ਨਹੀਂ ਜੇ ਕਰਦਾ ਹੁੰਦਾ। ਪਰ ਗੁਰੂ ਦੇ ਘਰ ਵਿੱਚ ਚੋਰ ਵੀ ਨਵਾਜੇ ਜਾਂਦੇ ਆ। ਸਾਡੇ ਮਾੜੇ ਬਚਨ ਗੁਰੂ ਰੱਖ ਲਏਗਾ, ਰੱਖ ਲੈਂਦਾ, ਰੱਖੇ ਉਹਨੇ। ਗੁਰੂ ਤੇਗ ਬਹਾਦਰ ਸਾਹਿਬ ਦਾ ਇੱਕ ਬਚਨ ਤੁਹਾਡੀ ਨਜ਼ਰ ਕਰਕੇ ਸਮਾਪਤੀ ਦੇ ਨੇੜੇ ਪਹੁੰਚਿਆ ਮੈਂ। ਚਾਚਾ ਫੱਗੂ ਸੀ ਇੱਕ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਦਾ ਸਿੱਖ, ਉਹਦੀ ਸੇਵਾ ਲੱਗੀ ਸੀ। ਬੜਾ ਛੋਟਾ ਕਰਕੇ ਬਚਨ ਸੁਣਾਉਣ ਲੱਗਾ ਮੈਂ ਕਿ ਤੂੰ ਕਾਰ ਸੇਵਾ ਇਕੱਠੀ ਕਰਨੀ ਤੇ ਗੁਰੂ ਘਰ ਪਹੁੰਚਾ ਦੇਣੀ ਹੈ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਦਾ ਹੋਕਾ ਘਰ ਘਰ ਦਿੰਦਾ ਜੀ ਜਾ ਕੇ, ਤੇ ਸਿੱਖ ਸੰਗਤ ਨੂੰ ਆਖਦਾ, ਭਾਈ ਦਿਓ ਗੁਰੂ ਦੇ ਨਾਮ ਦੀ ਕਾਰ ਭੇਟਾ, ਆਪਣਾ ਦਸਵੰਧ ਇਸ ਇਸ ਹੱਥਾਂ ਦੇ ਉੱਤੇ ਰੱਖੋ, ਤੁਹਾਡਾ ਦਸਵੰਧ ਗੁਰੂ ਦੇ ਚਰਨਾਂ 'ਚ ਪਹੁੰਚਾਈਏ। ਕੋਈ ਆਪਣੀ ਵਿੱਤ ਅਨੁਸਾਰ ਕੀ ਦਿੰਦਾ, ਕੋਈ ਕੀ ਦਿੰਦਾ। ਰੋਜ਼ ਵਾਂਗੂ ਕਿਸੇ ਦੇ ਘਰ ਗਏ ਚਾਚਾ ਫੱਗੂ, ਤੇ ਇੱਕ ਘਰ ਦੀ ਔਰਤ ਬੜੀ ਅੱਕੀ ਹੋਈ, ਬੜੀ ਕਸੈਲੇ ਤੇ ਕੌੜੇ ਸੁਭਾਅ ਦੀ, ਝਾੜੂ ਫੇਰ ਰਹੀ ਸੀ। ਘਰ 'ਚ ਉਹਦੇ ਆਏ ਨਹੀਂ ਸੀ ਆਟਾ, ਗਰੀਬੀ ਬੜੀ ਸੀ, ਗਰੀਬੀ ਨੇ ਮਨ ਖਿਝਾ ਰੱਖਿਆ ਸੀ ਉਹਦਾ। ਉਹ ਗਰੀਬੀ ਇੰਨੀ ਗਰੀਬੀ ਵੀ ਲੰਘੀ ਰਾਤ ਵੀ ਬੱਚਿਆਂ ਨੇ ਬੇਰ ਖਾ ਕੇ ਗੁਜ਼ਾਰਾ ਕੀਤਾ, ਕਹਿੰਦੇ ਰੋਟੀ ਨਹੀਂ ਮਿਲੀ ਖਾਣ ਨੂੰ। ਉਹ ਸੰਭਰ ਰਹੀ ਸੀ, ਰੜਕਾ ਫੇਰ ਰਹੀ ਸੀ, ਝਾੜੂ ਮਾਰ ਰਹੀ ਸੀ ਨਾ ਵਿਹੜੇ 'ਚ। ਇੰਨੇ ਹੀ ਚਾਚਾ ਫੱਗੂ ਪਹੁੰਚਿਆ ਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਵਚਨ ਯਾਦ ਕਰਾਉਂਦਾ, ਕਹਿਣ ਲੱਗਾ, ਲਿਆਓ ਭਾਈ ਗੁਰੂ ਦੇ ਸਿੱਖੋ, ਗੁਰੂ ਦਾ ਦਸਵੰਧ ਦਿਓ। ਉਹ ਬੀਬੀ ਕਹਿਣ ਲੱਗੀ, ਜਾ ਬਾਬਾ, ਨਹੀਂ ਹੈ ਕੋਈ। ਹੁਣ ਚਾਚਾ ਫੱਗੂ ਹੌਸਲਾ ਦਿੰਦਾ, ਕਹਿਣ ਲੱਗਾ, ਧੀਏ ਏਦਾਂ ਨਹੀਂ ਕਹੀਦਾ, ਗੁਰੂ ਦਾ ਦਿੱਤਾ ਬਹੁਤਾ ਕੁਝ, ਬਹੁਤਾ ਕਹੀਏ ਬਹੁਤਾ ਹੋਏ, ਏਦਾਂ ਨਾ ਕਹਿ। ਦੋ ਚਾਰ ਵਾਰੀ ਗੱਲਾਂ ਦਾ ਆਦਾਨ ਪ੍ਰਦਾਨ ਹੋਇਆ, ਉਹ ਪਹਿਲਾਂ ਤੋਂ ਹੀ ਖਿਜੀ ਹੋਈ ਹੈ, ਤੇ ਉਹਨੇ ਝਾੜੂ ਫੇਰ ਫੇਰ ਕੇ ਨਾ ਜੀ ਉਹ ਸਾਰਾ ਜਿਹੜਾ ਕੂੜਾ ਜਿਹਾ ਇਕੱਠਾ ਹੋ ਗਿਆ, ਗਿਟਕਾਂ ਜਿਹੀਆਂ ਇਕੱਠੀਆਂ ਹੋ ਗਈਆਂ। ਕਹਿਣ ਲੱਗੀ, ਨਹੀਂ ਜਾਣਾ? ਕਹਿੰਦਾ ਨਹੀਂ ਜਾਂਦਾ। ਇਹਨੇ ਭਰਿਆ ਉਂਜਲ ਤੇ ਕਹਿਣ ਲੱਗੀ, ਲੈ ਕਰ ਫਿਰ ਆਪਣੀ ਝੋਲੀ। ਉਹ ਸਾਰਾ ਕੂੜਾ ਚਾਚੇ ਫੱਗੂ ਦੀ ਝੋਲੀ ਪਾ ਦਿੱਤਾ। ਕਹਿੰਦੀ, ਲੈ ਜਾ ਫਿਰ, ਮੇਰੇ ਕੋਲੇ ਤੇ ਇਹੋ ਹੀ ਹੈ, ਜਾ ਲੈ ਜਾ ਫਿਰ, ਇਹੋ ਹੀ ਹੈ ਮੇਰੇ ਕੋਲੇ। ਉਹ ਕਹਿਣ ਲੱਗਾ, ਠੀਕ ਹੈ ਧੀਏ, ਮੈਂ ਜਾਨਾ, ਗੁਰੂ ਤੇਰਾ ਭਲਾ ਕਰੇ।
ਇਹ ਦੂਰ ਰਹਿੰਦਾ ਜੀ ਗੁਜਰਾਤ ਦੇ ਇਲਾਕੇ ਦਾ, ਇੱਧਰ ਆਉਣਾ ਜਾਣਾ ਗੁਰੂ ਸਾਹਿਬ ਦਾ ਬਹੁਤਾ ਨਹੀਂ। ਤੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ ਸ਼ੁਕਰ ਕੀਤਾ, ਮਾਇਆ ਮਾਇਆ ਵਾਲੀ ਥਾਂ ਤੇ ਰੱਖ ਦਿੱਤੀ, ਬਸਤਰ ਵਸਤਰ ਵਾਲੀ ਥਾਂ ਤੇ ਰੱਖ ਦਿੱਤੇ ਜਿਹੜੇ ਗੁਰੂ ਨੂੰ ਭੇਟਾ ਕੀਤੇ ਸੰਗਤ ਨੇ। ਤੇ ਆਪਣੀ ਝੋਲੀ 'ਚ ਕੂੜਾ ਵੇਖਿਆ ਤੇ ਸੋਚਿਆ ਹੁਣ ਇਹਦਾ ਕੀ ਕਰਾਂ, ਕਰਨਾ ਕੀ ਹੈ, ਘਰ ਦੇ ਇੱਕ ਖੂੰਜੇ ਦੇ ਵਿੱਚ ਕੂੜੇ ਦਾ ਢੇਰ ਲਾ ਦਿੱਤਾ। ਚਲੋ ਜੀ, ਸਮਾਂ ਲੰਘਦਾ ਗਿਆ, ਬੀਤਦਾ ਗਿਆ। ਹੁਣ ਉੱਥੇ ਨਾ ਜੀ ਉਹ ਬੇਰ ਸੀ, ਉਹ ਹਰੇ ਹੋ ਗਏ ਸਮਾਂ ਪਾ ਕੇ, ਉਹਨੂੰ ਨਿੱਕੇ ਨਿੱਕੇ ਕਹਿੰਦੇ ਦਾਣੇ ਵੀ ਲੱਗ ਗਏ। ਤੇ ਕਿਤੇ ਗੁਰੂ ਤੇਗ ਬਹਾਦਰ ਸਾਹਿਬ ਇਹਦੇ ਘਰ ਆ ਗਏ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਨਾਲ ਬਚਨ ਹੋਇਆ, ਸਾਖੀ ਬੜੀ ਲੰਮੀ, ਮੈਂ ਨਿੱਕਾ ਕਰਕੇ ਤੁਹਾਨੂੰ ਬਚਨ ਸੁਣਾਵਾਂ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਕਹਿਣ ਲੱਗੇ, ਕਿੰਨੀ ਕੁ ਸੇਵਾ ਇਕੱਤਰ ਹੋਈ? ਕਹਿਣ ਲੱਗਾ, ਮਹਾਰਾਜ ਬੜੀਆਂ ਰਹਿਮਤਾਂ। ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਲਿਆ ਭਾਈ ਫਿਰ ਜੋ ਇਕੱਠਾ ਹੋਇਆ ਤੇ ਦੇ ਸਾਨੂੰ। ਇਹਨੇ ਆਪਣਾ ਇੱਕ ਅੱਡ ਕੁੱਜਾ ਲਾਇਆ ਹੋਇਆ ਸੀ ਜੀ, ਘੜਾ ਲਾਇਆ ਸੀ, ਜਿਹਦੇ ਵਿੱਚ ਮਾਇਆ ਗੁਰੂ ਦੀ ਜਿਹੜੀ ਮਾਇਆ ਸੀ ਉਹ ਇਕੱਠੀ ਕਰਦਾ ਸੀ। ਵਸਤਰ ਲਿਆ ਕੇ ਰੱਖ ਦਿੱਤੇ, ਉਹ ਕੁੱਜੇ ਚੋਂ ਘੜੇ ਚੋਂ ਸਾਰੀ ਮਾਇਆ ਕੱਢ ਗੁਰੂ ਦੇ ਚਰਨਾਂ ਚ ਉਲਟਾ ਕੇ ਕਹਿਣ ਲੱਗਾ, ਮਹਾਰਾਜ ਜੀ ਆਹੀ ਕੁਝ ਹੈ। ਗੁਰੂ ਤੇਗ ਬਹਾਦਰ ਸਾਹਿਬ ਕਹਿਣ ਲੱਗੇ, ਨਹੀਂ, ਗੁਰੂ ਦਾ ਦਸਵੰਧ ਨਹੀਂ ਰੱਖੀਦਾ ਸਿੱਖਾ, ਜੇ ਕਿਸੇ ਨੇ ਤੈਨੂੰ ਦੇ ਹੀ ਦਿੱਤਾ ਤੂੰ ਆਪਣੇ ਕੋਲੇ ਕਿਉਂ ਰੱਖਿਆ, ਲਿਆ ਹੋਰ ਕੀ ਹੈ। ਆਪਣੇ ਘਰ ਗਿਆ, ਘਰ ਵਾਲੀ ਨੂੰ ਪੁੱਛਿਆ ਵੀ ਗੁਰੂ ਸਾਹਿਬ ਅੰਤਰਜਾਮੀ ਪੁਰਖ ਵਿਧਾਤੇ ਦਾਤੇ ਐ, ਮਹਾਰਾਜ ਤੋਂ ਕੋਈ ਗੱਲ ਲੁਕੀ ਨਹੀਂ ਰਹਿਣੀ, ਵੇਖ ਕਿਤੇ ਕੋਈ ਮਨ ਚ ਲਾਲਚ ਤੇ ਨਹੀਂ ਵਸ ਗਿਆ ਤੇਰੇ। ਜੇ ਹੈ ਤੇ ਦੇ ਦੇ। ਇਹਨੇ ਆਪਣੀ ਵੀ ਮਾਇਆ ਲਿਆ ਕੇ ਰੱਖ ਦਿੱਤੀ ਵੀ ਨੂੰ ਭੁੱਲ ਗਿਆ ਤੂੰ, ਆ ਬੇਰੀ ਨੂੰ ਭੁੱਲ ਗਿਆ। ਇਹ ਹੱਥ ਜੋੜੇ, ਨੇਤਰਾਂ 'ਚ ਵੈਰਾਗ ਦਾ ਨੀਰ ਲੈ ਕੇ ਕਹਿਣ ਲੱਗਾ, ਪਾਤਸ਼ਾਹ ਮੈਨੂੰ ਨਹੀਂ ਸੀ ਪਤਾ, ਜੇ ਕੋਈ ਕੂੜਾ ਵੀ ਇਕੱਠਾ ਕਰਕੇ ਪਾ ਦੇ ਤੂੰ ਵੀ ਪ੍ਰਵਾਨ ਕਰ ਲੈਣਾ। ਮਹਾਰਾਜ ਕਹਿਣ ਲੱਗੇ, ਉਹ ਗੁਰੂ ਦੇ ਸਿੱਖਾ, ਤੂੰ ਦਸਵੰਧ ਮੰਗਿਆ, ਉਹਨੇ ਕੂੜਾ ਦਿੱਤਾ, ਹੁਣ ਇਹ ਬੇਰੀ ਤੇਰੀ ਨਹੀਂ, ਇਹ ਬੇਰੀ ਵੀ ਅੱਜ ਤੋਂ ਸਾਡੀ ਜੇ, ਇਹ ਸਾਡੀ ਜੇ, ਸਾਨੂੰ ਦਿੱਤੀ ਜੇ। ਤੇ ਗੁਰੂ ਰੱਖ ਲੈਂਦਾ ਜੀ ਸਾਰਾ ਕੁਝ ਹੀ। ਸਾਡੇ ਕੋਲੇ ਹੈ ਕੀ ਹੋਰ, ਹੈ ਕੀ ਦੱਸੋ? ਮਾਂ ਨੂੰ ਗਾਲਾਂ ਮੈਂ ਕੱਢੀ ਜਾਂਦਾ, ਪਿਓ ਨੂੰ ਧੱਕੇ ਮੈਂ ਮਾਰੀ ਜਾਂਦਾ, ਦੋਸਤਾਂ ਮਿੱਤਰਾਂ ਨਾਲ ਗਾਲਾਂ ਗੱਲਾਂ ਕਰਦਾ, ਗਾਲਾਂ ਮੈਂ ਕੱਢੀ ਜਾਂਦਾ, ਤੇ ਮੈਂ ਗਾਲਾਂ ਹੀ ਭੇਟਾ ਕਰਾਂਗਾ ਨਾ। ਮਹਾਰਾਜ ਤੂੰ ਰੱਖ ਗਾਲਾਂ ਤੇ ਮੈਨੂੰ ਚੰਗੀ ਬੋਲੀ ਦੇ ਪਾਤਸ਼ਾਹ, ਮੈਂ ਅੱਕ ਗਿਆ ਬੁਰਾ ਬੋਲ ਬੋਲ ਕੇ। ਇਹ ਉਹੀ ਕਵਾਂਗੇ ਨਾ, ਮਹਾਰਾਜ ਮੈਂ ਆਪਣੀ ਮਾਂ ਨੂੰ ਧੱਕੇ ਮਾਰ ਮਾਰ ਥੱਕ ਚੁੱਕਿਆ, ਮੇਰੇ ਕੋਲੇ ਧੱਕੇ ਹੀ ਹੈ, ਤੂੰ ਧੱਕੇ ਰੱਖ ਤੇ ਮੈਨੂੰ ਗਲਵੱਕੜੀਆਂ ਦਾ ਪਿਆਰ ਦੇ। ਅਸੀਂ ਉਹ ਦੇ ਸਕਦੇ ਹਾਂ ਖਾਲਸਾ ਜੀ, ਇਹ ਸੱਚ ਕਰਕੇ ਸਾਡਾ ਜੇ, ਤੇ ਮਾਇਆ ਤੇਰੀ ਮੇਰੀ ਜੋ ਬੋਝੇ ਦੇ ਵਿੱਚ ਤੇਰੀ ਮੇਰੀ ਹੈ ਨਹੀਂ। ਬਾਬਾ ਕਬੀਰ ਸਾਹਿਬ ਕਹਿੰਦੇ ਜੋ, ਬਾਬਾ ਕਬੀਰ ਸਾਹਿਬ ਕਹਿੰਦੇ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ। ਗੁਰੂ ਤੋਂ ਮੰਗੀਏ 10 ਰੁਪਈਏ ਤੇ ਰੁਪਈਆ ਗੁਰੂ ਨੂੰ ਮੋੜ ਕੇ ਆਖੀਏ ਲੈ ਬਾਬਾ ਮੈਂ ਤੈਨੂੰ ਭੇਟਾ ਦੇ ਦਿੱਤੀ, ਦੱਸੋ 9 ਰੱਖ ਲਏ, ਉਹਨਾਂ ਦਾ ਹਿਸਾਬ ਕੌਣ ਦੇਗਾ ਬਈ? ਆ ਜਿੰਦ ਗੁਰੂ ਦੀ ਦਿੱਤੀ, ਹੱਥ ਗੁਰੂ ਦੇ ਦਿੱਤੇ। ਇਸੇ ਕਰਕੇ ਗੁਰੂ ਅਮਰਦਾਸ ਸਾਹਿਬ ਮਹਾਰਾਜ ਨੇ ਆਖਿਆ, ਇਹ ਸ਼ਰੀਰਾ ਮੇਰੇ ਜਾ ਤੂੰ ਜਗ ਮੈਂ ਆਇਆ, ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਐਡਾ ਪਾਪੀ ਬੰਦਾ ਹੋਏ ਤੂੰ, ਐਡਾ ਐਡਾ ਗਿਰਿਆ ਹੋਇਆ ਇਨਸਾਨ, ਜਿਸ ਗੁਰੂ ਨੇ ਤੈਨੂੰ ਇੰਨੀ ਕਿਰਪਾ ਕਰਕੇ ਨਿਵਾਜਿਆ, ਤੂੰ ਉਸ ਗੁਰੂ ਨੂੰ ਯਾਦ ਨਹੀਂ ਕਰਦਾ। ਤੇ ਗੁਰੂ ਨੂੰ ਦੇ ਕੀ ਸਕਨੇ ਆ? ਸਾਡੇ ਕੋਲੇ ਤੇ ਸਾਡੇ ਪਾਪ ਹੀ ਹੈ ਜੀ, ਪਾਪ ਗੁਰੂ ਨੂੰ ਭੇਟਾ ਕਰ ਦਿਓ। ਸਾਡੇ ਕੋਲੇ ਪਾਪ ਹੀ ਆ ਸਾਡੇ, ਇਹ ਗੁਰੂ ਨੂੰ ਭੇਟਾ ਕਰ ਦਿਓ। ਖਾਲਸਾ ਜੀ, ਸੱਜਣ ਠੱਗ ਨੇ ਆਪਣੀ ਮਾੜੀ ਬੋਲੀ, ਮਾੜਾ ਕਿਰਦਾਰ, ਆਪਣੇ ਮਨ ਦੀ ਠੱਗੀ ਗੁਰੂ ਨਾਨਕ ਦੇ ਚਰਨਾਂ 'ਚ ਭੇਟਾ ਕੀਤੀ ਤੇ ਗੁਰੂ ਨਾਨਕ ਨੇ ਸੱਜਣ ਠੱਗ ਨੂੰ ਸੰਤ ਸੱਜਣ ਬਣਾ ਦਿੱਤਾ। ਬਣਾਇਆ ਕਿ ਨਹੀਂ? ਬੋਲੋ ਹਾਂ, ਬਣਾਇਆ ਨਾ। ਉਹਨਾਂ ਨੇ ਆਪਣੇ ਮਾੜੇ ਕਿਰਦਾਰ ਗੁਰੂ ਨੂੰ ਦੇ ਦਿੱਤੇ, ਸਾਡੇ ਨਹੀਂ ਮਹਾਰਾਜ ਅਸੀਂ ਨਹੀਂ ਰੱਖਣੇ। ਤੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਬੇਨਤੀਆਂ ਕਰੋ, ਸਤਿਗੁਰੂ ਮੈਂ ਆਪਣੇ ਮਾੜੇ ਸ਼ਬਦ ਤੇਰੇ ਚਰਨਾਂ 'ਚ ਭੇਟਾ ਕਰਕੇ ਇੱਕ ਵਾਅਦਾ ਕਰਦਾ, ਅੱਜ ਤੋਂ ਬਾਅਦ ਨਹੀਂ ਮੈਂ ਬੋਲਾਂਗਾ। ਇੱਕ ਵਾਅਦਾ ਗੁਰੂ ਨਾਲ ਕਰੋ, ਜਿਹੜਾ ਕਰ ਸਕ, ਜਿਹੜਾ ਤੁਹਾਨੂੰ ਚੰਗਾ ਲੱਗਦਾ ਜੇ, ਜਿਹੜਾ ਆਪਾਂ ਨੂੰ ਆਪਣੇ ਆਪ ਨੂੰ ਚੰਗਾ ਲੱਗਦਾ ਵੀ ਅੱਜ ਤੋਂ ਬਾਅਦ ਮੈਂ ਠੱਗੀ ਨਹੀਂ ਕਰਾਂਗਾ, ਅੱਜ ਤੋਂ ਬਾਅਦ ਮੈਂ ਮਾੜੀ ਨਿਗਾਹ ਨਾਲ ਨਹੀਂ ਕਿਸੇ ਨੂੰ ਤੱਕਾਂਗਾ। ਜਿਹੜਾ ਬਚਨ ਚੰਗਾ ਲੱਗਦਾ ਇੱਕ ਤੇ ਕਰ ਲਓ ਤੇ ਰੱਖਿਓ, ਇਹ ਜਿਹੜੀ ਸ਼ਤਾਬਦੀ ਹੈ ਯਾਦਗਾਰ ਬਣ ਜਾਣੀ ਹੈ, ਯਾਦਗਾਰ। ਨਹੀਂ ਤੇ ਚੇਤੇ ਰੱਖਿਓ, ਹੋ ਸਕਦਾ ਸਾਨੂੰ ਲੰਗਰ ਤੇ ਯਾਦ ਰਹਿ ਜਾਣ, ਪਰ ਹੋਰ ਕੁਝ ਨਹੀਂ ਜੇ ਯਾਦ ਰਹਿਣਾ। ਮਹਾਰਾਜ ਸਾਹਿਬ ਦਇਆ ਕਰਨ, ਕਿਰਪਾ ਕਰਨ, ਰਹਿਮਤ ਕਰਨ। ਸਮਾਂ ਮੇਰਾ ਹੋ ਗਿਆ ਤੇ ਸਰੂਪਾ ਵੀ ਪੈ ਗਿਆ, ਆਉਣਗੇ ਅਜੇ ਦੋ ਚਾਰ ਹੋਰ ਆ ਲੈਣ ਦਿਓ, ਕੋਈ ਨਹੀਂ। ਤੇ ਅਜੇ ਤੇ ਭਾਈ ਸਾਹਿਬ ਆਏ ਨਹੀਂ, ਤੇ ਆਪਾਂ 2-4 ਮਿੰਟ ਗੁਰਮੰਤਰ ਦਾ ਸਿਮਰਨ ਕਰੀਏ। ਖਾਲਸਾ ਜੀ ਜਪੀਏ। ਤੁਹਾਡੀ ਗੱਜਵੀਂ ਆਵਾਜ਼ ਨੇ ਇਹ ਮਹਿਸੂਸ ਕਰਾਉਣਾ ਹੈ ਕਿ ਜਿੰਨੀ ਤੁਸੀਂ ਵਿਚਾਰ ਸੁਣੀ ਉਹਦੇ ਤੇ ਅਮਲ ਕਰੋਗੇ ਜਾਂ ਉਹ ਤੁਸੀਂ ਧਿਆਨ ਨਾਲ ਸੁਣੀ, ਦੋ ਗੱਲਾਂ ਨੇ। ਨਹੀਂ ਤੇ ਕੋਈ ਗੱਲ ਨਹੀਂ, ਫਿਰ ਆਪਾਂ ਮੇਰਾ ਕੰਮ ਜੇ ਬੋਲਣਾ, ਮੇਰਾ ਕੰਮ ਜੇ ਬੋਲਣਾ ਤੇ ਤੁਹਾਡਾ ਕੰਮ ਸੁਣਨਾ ਨਾ ਬਣ ਜਾਏ। ਮੇਰਾ ਤੇ ਹੈ ਹੀ ਗਿਆ ਬੋਲਣਾ ਕੰਮ, ਤੁਹਾਡਾ ਸੁਣਨਾ ਕੰਮ ਨਾ ਬਣੇ, ਤੁਹਾਡਾ ਕੰਮ ਕੀ ਬਣ ਜਾਏ? ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੁੱਖ ਪਾਪ ਕਾ ਨਾਸ। ਤੁਹਾਡਾ ਕੰਮ ਇਹ ਬਣ ਜਾਏ, ਤੁਸੀਂ ਸੁਣੀ ਵੀ ਜਾਓ ਤੇ ਦੁੱਖਾਂ ਪਾਪਾਂ ਦਾ ਨਾਸ ਵੀ ਹੋ ਜਾਏ। ਕਿਵੇਂ? ਜਦੋਂ ਅਸੀਂ ਜ਼ਬਾਨੋਂ ਜਪੀਏ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹ ਵਾਹ। ਵਾਹਿਗੁਰੂ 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 ਧੰਨ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਗੱਜ ਕੇ ਵਾਹਿਗੁਰੂ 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 ਧੰਨ ਵਾਹਿਗੁਰੂ। ਵਾਹ ਵਾਹ ਵਾਹ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ। ਜਦੋਂ ਇਦਾਂ ਹਾਜ਼ਰੀਆਂ ਲਵਾਈਏ ਖਾਲਸਾ ਜੀ, ਮਨ ਜਾਗੇ, ਮਨ ਜਾਗੇ। ਤੇ ਮਨ ਇਸੇ ਨੂੰ ਜਗਾਉਣ ਵਾਸਤੇ ਤੇ ਅਸੀਂ ਬਾਣੀ ਪੜ੍ਹਦੇ ਹਾਂ। ਜਾਗ ਲਿਓ ਰੇ ਮਨਾ ਜਾਗ ਲਿਓ ਕਹਾਂ ਗਾਫਲ ਸੋਇਆ। ਉਹ ਮਨਾ ਕਿਤੇ ਇਸ ਗੱਲ ਨੂੰ ਸਿਆਣ ਲੈ, ਪਛਾਣ ਲੈ, ਸਮਝ ਲੈ, ਜੋ ਤਨ ਉਪਜਿਆ ਸੰਗ ਹੀ ਸੋ ਭੀ ਸੰਗ ਨਾ ਹੁਆ। ਇਸ ਗੱਲ ਨੂੰ ਪਛਾਣ, ਤੂੰ ਕੌਣ ਹੈ, ਕੌਣ ਹੈ ਤੂੰ? ਮਨ ਕੀ ਹੈ ਜੀ? ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਤੇ ਅਸੀਂ ਆਪਣੇ ਮੂਲ ਨੂੰ ਪਛਾਣੀਏ। ਅਸੀਂ ਗੁਰੂ ਤੇਗ ਬਹਾਦਰ ਸਾਹਿਬ ਤਿਨਾਂ ਦੀ ਸ਼ਹਾਦਤ ਮਨਾ ਰਹੇ ਹਾਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ, ਜਿੱਥੇ ਸਾਰਾ ਸੰਸਾਰ ਮਹਾਰਾਜ ਸੱਚੇ ਪਾਤਸ਼ਾਹ ਨੂੰ ਨਤਮਸਤਕ ਹੋ ਰਿਹਾ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਨਤਮਸਤਕ ਹੋ ਰਿਹਾ। ਮੈਂ ਇੱਕ ਸਿੱਖ ਨੇ ਵੀਡੀਓ ਭੇਜੀ ਜੀ ਮੈਨੂੰ, ਮੈਂ ਵੇਖ ਰਿਹਾ ਸਾਂ, ਉਹ ਸਾਡੇ ਹਿੰਦੂ ਭਰਾ ਨੇ ਇੱਥੋਂ ਜਨੇਊ ਕੱਢਿਆ ਗਲੇ ਚੋਂ, ਉਹਨੇ ਜਨੇਊ ਕੱਢਿਆ ਗਲ ਚੋਂ, ਜਨੇਊ ਕੱਢ ਕੇ ਕਹਿੰਦਾ ਆਹ ਜਿਹੜਾ ਜਨੇਊ ਹੈ ਨਾ, ਇਹ ਸਾਡੇ ਗਲੇ ਵਿੱਚ ਤਾਂ ਹੈ ਜੇ ਗੁਰੂ ਤੇਗ ਬਹਾਦਰ ਸਾਹਿਬ ਨੇ ਦਿੱਲੀ ਦੇ ਚਾਂਦਨੀ ਚੌਂਕ 'ਚ ਸਾਡੇ ਵਾਸਤੇ ਆਪਣਾ ਸਿਰ ਦਿੱਤਾ ਸੀ, ਨਹੀਂ ਸਾਡਾ ਇੱਥੇ ਕੋਈ ਨਹੀਂ ਸੀ, ਕੋਈ ਨਹੀਂ ਸੀ ਬਾਂਹ ਫੜਨ ਵਾਲਾ। ਗੁਰੂ ਤੇਗ ਬਹਾਦਰ ਸਾਹਿਬ ਤੁਸੀਂ ਇਹ ਸਾਡੇ ਤੇ ਕਿਰਪਾ ਕੀਤੀ। ਇਸੇ ਕਰਕੇ ਕਵੀ ਸੰਤੋਖ ਸਿੰਘ ਜੀ ਨੇ ਆਖਿਆ, ਕਹਿੰਦੇ ਜੇ ਗੁਰੂ ਤੇਗ ਬਹਾਦਰ ਸਾਹਿਬ ਕਿਰਪਾ ਨਾ ਕਰਦੇ, ਗੁਰੂ ਗੋਬਿੰਦ ਸਿੰਘ ਹਾਂ ਦਾ ਨਾਰਾ ਨਾ ਮਾਰਦੇ, ਅੱਜ ਹਾਲਾਤ ਕੁਝ ਕੀ ਹੁੰਦੇ? ਛਾਏ ਜਾਤੀ ਏਕਤਾ ਅਨੇਕਤਾ ਬਿਲਾਏ ਜਾਤੀ ਹੋਵਤੀ ਕੁਚੀਲ ਤੱਕ ਤੇਬਨ ਕੁਰਾਨ ਕੀ।
ਧਰਮ ਧਸਕ ਜਾਤੇ, ਪਾਪ ਪਰਪੱਕ ਜਾਤੇ, ਵਰਨ ਗਰਕ ਜਾਤੇ, ਸਾਹਿਤ ਵਿਧਾਨ ਕੀ। ਦੇਵੀ ਦੇਵ ਦੇਹੁਰੇ ਸੰਤੋਖ ਸਿੰਘਾ ਦੂਰ ਹੋਤੇ, ਮੂਰਤ ਨਾ ਹੋਤੀ ਜੋ ਪੈ ਕਰੁਣਾ ਨਿਧਾਨ ਕੀ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ, ਤੁਹਾਡਾ ਪਰਉਪਕਾਰ ਨਾ ਭੁੱਲਿਆ ਜਾ ਸਕਦਾ ਹੈ, ਨਾ ਭੁਲਾਇਆ ਜਾ ਸਕਦਾ ਹੈ। ਇਸੇ ਕਰਕੇ ਇਹ ਭਾਰਤ ਵਰਸ਼ ਤੁਹਾਡੇ ਚਰਨਾਂ ਦੇ ਉੱਤੇ ਸਿਰ ਰੱਖ ਗੀਤ ਗਾਉਂਦਾ ਰਹੇਗਾ। ਧੰਨ ਗੁਰੂ ਤੇਗ ਬਹਾਦਰ ਸਾਹਿਬ। ਆਖੋ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ, ਜਿਨ੍ਹਾਂ ਦੇ ਚਰਨਾਂ ਦੀ ਹਾਜ਼ਰੀ ਭਰੀ। ਬਹੁਤ ਬਹੁਤ ਧੰਨਵਾਦ। ਜੁਗੋ ਜੁਗ ਅਟਲ ਪਰਮ ਪਿਤਾ ਪਰਮੇਸ਼ਰ ਸਤਿਗੁਰੂ ਦੀਨ ਦਿਆਲ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਦਇਆ ਕਰ ਆਪਣੇ ਚਰਨਾਂ 'ਚ ਬਿਠਾ ਕਰ ਇਹ ਵਿਚਾਰਾਂ ਦੀ ਹਾਜ਼ਰੀ ਦਾਸ ਪਾਸੋਂ ਲਈ। ਆਪ ਸੰਗਤਾਂ ਦਾ, ਜਿਨ੍ਹਾਂ ਨੇ ਸ਼ਬਦ ਦਾ ਮਾਣ ਕਰਦਿਆਂ ਨੇ ਪਿਆਰ ਔਰ ਸਤਿਕਾਰ ਨਾਲ ਲੰਮੇ ਸਮੇਂ ਤੋਂ ਬੈਠ ਇਹਨਾਂ ਵਿਚਾਰਾਂ ਨੂੰ ਸਰਵਣ ਕੀਤਾ। ਨੌਜਵਾਨ ਭੱਜ ਭੱਜ ਕੇ ਮਹਾਰਾਜ ਸਾਹਿਬ ਦੇ ਅੱਗੇ ਅੱਗੇ ਮੈਟ ਟਾਟ ਵਿਛਾਉਂਦੇ ਜਾ ਰਹੇ ਸੀ। ਸਤਿਕਾਰ ਗੁਰੂ ਗ੍ਰੰਥ ਸਾਹਿਬ ਜੀ ਦਾ ਬੜੇ ਪਿਆਰ ਔਰ ਭਾਵਨਾ ਨਾਲ ਇੱਥੇ ਮਹਾਰਾਜ ਸਾਹਿਬ ਜੀ ਦਾ ਇੰਨਾ ਪ੍ਰਕਾਸ਼ ਕੀਤਾ। ਇਦਾਂ ਹੀ ਗੁਰੂ ਸਾਹਿਬ ਦੇ ਨਾਲ ਸਾਡੀ ਬਣ ਆਵੇ, ਸਤਿਗੁਰੂ ਐਸੀ ਮਿਹਰ ਕਰ ਦੇਣ। ਔਰ ਜੀਓ ਆਇਆਂ ਨੂੰ ਬੜਾ ਪਿਆਰ, ਬੜਾ ਸਤਿਕਾਰ। ਮੇਰੇ ਸਤਿਕਾਰਯੋਗ ਵੱਡੇ ਵੀਰ, ਵੱਡੇ ਭਰਾ ਭਾਈ ਜਬਰਤੋੜ ਸਿੰਘ ਜੀ, ਗੁਰੂ ਰਾਮਦਾਸ ਜੀ ਦੇ ਚਾਕਰ, ਗੁਰੂ ਰਾਮਦਾਸ ਜੀ ਦੇ ਸੇਵਾਦਾਰ, ਸਤਿਗੁਰੂ ਸੋਢੀ ਪਾਤਸ਼ਾਹ ਦੀਆਂ ਖੁਸ਼ੀਆਂ ਲੈ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ ਵਿੱਚ ਹਾਜ਼ਰੀਆਂ ਲਵਾਉਣ ਵਾਸਤੇ ਪਧਾਰੇ। ਜੀਓ ਆਇਆਂ। ਇਹਨਾਂ ਪਾਸੋਂ ਆਪ ਜੀ ਨੇ ਕੀਰਤਨ ਸਰਵਣ ਕਰਨਾ। ਅਗਲੇਰਾ ਪ੍ਰੋਗਰਾਮ ਆਪ ਜੀ ਗੁਰਮੁਖਾਂ ਪਾਸੋਂ ਸਰਵਣ ਕਰੋ। ਭੁੱਲ ਚੁੱਕ ਦੀ ਖਿਮਾ ਜੀ। ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਸਾਹਿਬ ਭਾਈ ਮਨਦੀਪ ਸਿੰਘ ਜੀ ਲੁਧਿਆਣਾ ਵਾਲੇ, ਜਿਨ੍ਹਾਂ ਤੋਂ ਆਪਨੇ 1.5 ਘੰਟਾ।